ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਰੀਲ ਲੈ ਕੇ ਆਏ ਹਾਂ ਇਸ ਭੈਣ ਬਾਰੇ। ਦੇਖੋ ਯਾਰ, ਇਹਦੇ ਨਾਲ ਜੋ ਵੀ ਹੋਇਆ, ਕੁਛ ਵੀ ਹੋਇਆ, ਚਲੋ ਮੈਂ ਇਹ ਨਹੀਂ ਮੰਨਦੀ ਹੈਗੀ ਵੀ ਇਹਦੇ ਨਾਲ ਨਹੀਂ ਕੁਝ ਹੋਇਆ, ਪਰ ਦੇਖੋ ਇਹਨੇ ਕਿੰਨੀ ਪੰਜਾਬੀਆਂ ਦੀ ਇਨਸਲਟ ਕਰ ਰੱਖੀ ਹੈ, ਕਿੰਨੀਆਂ ਪੰਜਾਬੀਆਂ ਕੁੜੀਆਂ ਬਾਰੇ ਲੋਕ ਕੀ ਕੁਝ ਸੋਚਦੇ ਹੋਣਗੇ, ਹਨਾ? ਚੱਲ ਜੇ ਤੇਰੇ ਨਾਲ ਇਹੋ ਜਿਹਾ ਕੁਛ ਹੋ ਵੀ ਗਿਆ ਸੀ, ਇਹਦੇ ਵਿੱਚ ਗਲਤੀ ਇਕੱਲੇ ਮੁੰਡੇ ਦੀ ਨਹੀਂ, ਤੇਰੀ ਵੀ ਸੀਗੀ। ਇਸ ਤਰ੍ਹਾਂ ਮੈਨੂੰ ਲੱਗਦਾ ਵੀ ਇਹਨੂੰ media ਦੇ ਸਾਹਮਣੇ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਹੋਰ ਪੰਜਾਬੀ ਭੈਣਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਆ। ਹੁਣ ਅਸੀਂ ਵੀ ਵੀਡੀਓ ਬਣਾਉਂਦੇ ਹਾਂ, ਅਸੀਂ ਵੀ ਘਰੇਲੂ ਵੀਡੀਓ ਬਣਾਉਂਦੇ ਹਾਂ, ਇਹਦੇ ਵਿੱਚ ਲੋਕ ਸਾਡੇ ਬਾਰੇ ਵੀ ਕੁਝ ਨਾ ਕੁਝ ਮਾੜਾ ਬੋਲਦੇ ਹੋਣਗੇ, ਹੈ ਨਾ? ਸਾਰੇ ਸਮਝਦੇ ਵੀ ਸਾਰੀਆਂ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ, ਪਰ ਦੇਖੋ ਇਹਨੇ ਬਹੁਤ ਗਲਤ ਕੀਤਾ media ਸਾਹਮਣੇ ਆ ਕੇ। ਚਲੋ ਜੇ ਆਉਣਾ ਵੀ ਸੀਗਾ, ਠੀਕ ਹੈ, ਤੂੰ ਆ, ਹਨਾ, ਪਰ ਆਹ ਬੇਫਾਲਤੂ ਦੇ ਗੱਲਾਂ ਤਾਂ ਨਾ ਕਰ ਵੀ ਅਸੀਂ ਸ਼ਰਤਾਂ ਲਾ ਕੇ ਮੁੰਡੇ ਪੱਟਦੇ ਹਾਂ। ਅੱਜ ਕੱਲ੍ਹ ਦੀਆਂ ਕੁੜੀਆਂ ਦੀ ਤਾਂ ਮੈਂ ਕਹਿੰਦੀ ਹਾਂ ਜਮੀ ਮੱਤ ਹੀ ਮਾਰੀ ਪਈ ਆ ਯਾਰ। ਕੁਛ ਕੁ ਵਿਊ ਲਈ ਤੁਸੀਂ ਇੰਨਾ ਗੰਦ ਪਾ ਰੱਖਿਆ ਇੰਸਟਾਗ੍ਰਾਮ 'ਤੇ, ਕੀ ਗੱਲ ਹੈ ਇਹ? ਜੇ ਤੂੰ ਮੁੰਡਾ ਪੱਟਣਾ ਹੀ ਸੀ ਤੇਰਾ ਪਹਿਲਾਂ ਭਾਈ, ਤੂੰ ਆਪਦਾ ਪਹਿਲਾਂ ਤੇਰਾ ਤਲਾਕ ਹੋਇਆ ਗਾ। ਦੇਖ ਮੇਰੀ ਗੱਲ ਸੁਣ ਭੈਣੇ, ਹਨਾ, ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਸੀ। ਪਹਿਲੀ ਗੱਲ ਤਾਂ ਤੇਰਾ ਇੱਕ ਤਿੰਨ ਸਾਲ ਦੇ ਆ, ਦੋ ਸਾਲ ਦਾ ਬੱਚਾ ਵੀ ਹੋਣਾ ਮੈਨੂੰ ਲੱਗਦਾ, ਹਨਾ, ਇੱਕ ਬੱਚਾ ਵੀ ਹੈ ਤੇਰੇ। ਪਰ ਦੇਖ ਭੈਣੇ, ਇਹ ਤੂੰ ਬਹੁਤ ਗਲਤ ਕੀਤਾ ਕਿਸੇ ਮੁੰਡੇ ਨਾਲ ਐਦਾਂ ਤੇਰੇ ਰਿਲੇਸ਼ਨਸ਼ਿਪ ਸੀ, ਚੱਲ ਉਹਨੂੰ ਸਾਰੀ ਦੁਨੀਆ ਸਾਹਮਣੇ ਲੈ ਕੇ ਆਉਣਾ, ਇਹ ਬਹੁਤ ਵੱਡੀ ਸ਼ਰਮ ਦੀ ਗੱਲ ਆ। ਖਾਸ ਕਰਕੇ ਤੂੰ media 'ਤੇ ਆਈ, ਜੇ ਕੋਈ ਤੁਹਾਡੀ ਗੱਲ ਸੀ ਆਪਸ 'ਚ ਆਪ ਦੇ ਵਿੱਚ ਬੈਠ ਕੇ ਨਿਬੜਾਉਂਦੇ ਪਹਿਲੀ ਗੱਲ ਤਾਂ, ਠੀਕ ਹੈ ਨਾ? ਤੈਨੂੰ media ਸਾਹਮਣੇ ਆਉਣ ਦੀ ਕੋਈ ਲੋੜ ਹੀ ਨਹੀਂ ਸੀ। ਤੁਹਾਡੇ ਵਰਗੀਆਂ ਕੁੜੀਆਂ ਕਰਕੇ ਦੂਜੀਆਂ ਕੁੜੀਆਂ ਬਦਨਾਮ ਨੇ ਪਿੱਛੇ, ਜਿਹੜੀਆਂ ਚੰਗੀਆਂ ਵੀਡੀਓ ਬਣਾਉਂਦੀਆਂ, ਜਿਹੜੀਆਂ ਚੰਗੀ ਮੱਤ ਦਿੰਦੀਆਂ ਨੇ ਯਾਰ, ਉਹ ਕੁੜੀਆਂ ਵੀ ਬਦਨਾਮ ਹੋ ਜਾਂਦੀਆਂ ਨੇ ਤੁਹਾਡੇ ਕਰਕੇ। ਮੈਨੂੰ ਲੱਗਦਾ ਸਾਰਿਆਂ ਤੋਂ ਪਹਿਲਾਂ ਵੱਡੀ ਗਲਤੀ ਤਾਂ ਇਹਨਾਂ ਇੰਟਰਵਿਊ ਵਾਲੇ ਭਾਈਆਂ ਦੀ ਆ। ਯਾਰ ਜੇ ਤੁਸੀਂ media ਵਾਲੇ ਹੋ, ਜੇ ਕੋਈ ਆਪਦਾ ਵਧੀਆ ਕੰਟੈਕਟ ਲੈ ਕੇ ਆਓ, ਵਧੀਆ ਚੀਜ਼ ਲੈ ਕੇ ਆਓ ਜਿਹਦੇ ਵਿੱਚੋਂ ਬੱਚੇ ਵੀ ਕੁਛ ਸਿੱਖਣ, ਬਜ਼ੁਰਗਾਂ ਨੂੰ ਵੀ ਵਧੀਆ ਲੱਗੇ ਉਹ ਗੱਲਾਂ। ਇਹੋ ਜਿਹੇ ਲੰਡੇ ਪੂਜਿਆਂ ਦੀ ਕਿਉਂ ਤੁਸੀਂ ਇੰਟਰਵਿਊ ਲੈਂਦੇ ਹੋਗੇ, ਜਿਹੜੇ ਬਸ ਸ਼ਰਤਾਂ ਲਾ ਕੇ ਮੈਂ ਕਹਿੰਦੀ ਮੁੰਡੇ ਪੱਟਣ ਜਾਣਦੀਆਂ ਨੇ? ਇਹੋ ਜਿਹੀਆਂ ਦੀਆਂ ਨਾ ਵੀਡੀਓ ਬਣਾਇਆ ਕਰੋ, ਵਧੀਆ ਇੰਟਰਵਿਊ ਲਿਆ ਕਰੋ, ਕਿਸੇ ਚੰਗਿਆਂ ਦੀ ਲਿਆ ਕਰੋ, ਜਿਹਦੇ ਵਿੱਚੋਂ ਸਾਨੂੰ ਵੀ ਕੁਛ ਸਿੱਖਣ ਨੂੰ ਮਿਲੇ, ਕਿਸੇ ਹੋਰ ਨੂੰ ਵੀ ਕੁਛ, ਨਿੱਕੇ ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲੇ। media ਹੁੰਦਾ ਹੀ ਇਸੇ ਕਰਕੇ ਆ ਵੀ ਆਪਦੀ ਪੰਜਾਬ ਦੀ ਗੱਲ ਮੂਹਰੇ ਰੱਖੇ, ਆਪਦੇ ਮੁੱਦਿਆਂ ਦੀ ਗੱਲ ਮੂਹਰੇ ਰੱਖੇ, ਕੋਈ ਚੰਗੀਆਂ ਚੀਜ਼ਾਂ ਲੈ ਕੇ ਆਵੇ, ਨਾ ਕਿ ਇਹੋ ਜਿਹੇ ਨਚਾਰਾਂ ਨੂੰ ਮੂਹਰੇ ਲੈ ਕੇ ਆਵੇ। ਯਾਰ ਮੈਂ ਤਾਂ ਕਹਿੰਦੀ ਆ ਵੀ ਇਹ ਬਹੁਤ ਗਲਤ ਕੀਤਾ ਇਸ media ਵਾਲੇ ਮੁੰਡੇ ਨੇ, ਬਹੁਤ ਗਲਤ ਕੀਤਾ ਇਸ ਭੈਣ ਦੀ ਇੰਟਰਵਿਊ ਲੈ ਕੇ। ਦੇਖੋ ਜੀ, ਅੱਜ ਕੱਲ੍ਹ ਤਾਂ ਕੁੜੀਆਂ ਦੀ ਸ਼ਰਮ ਹੀ ਮਾਰੀ ਪਈ ਆ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੁਸੀਂ ਤੇ ਫੋਲੋ ਵੀ ਜ਼ਰੂਰ ਕਰ ਲਿਓ ਮੇਰੇ ਇਸ ਪੇਜ ਨੂੰ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਹੋਰ ਵੀਡੀਓ ਵੇਖਣ ਲਈ ਆਪਾਂ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਇਹ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।